ਸ਼ਹਿਰ ਦੇ ਚਾਰ ਚੁਫੇਰੇ ਹੀ ਕੂੜੇ ਦਾ ਬਹੁਤ ਬੁਰਾ ਹਾਲ ਆ ਔਰ ਹਰ ਜਗ੍ਹਾ ਦੇ ਉੱਤੇ ਗੰਦ ਪਿਆ ਆ। ਕਾਰਪੋਰੇਸ਼ਨ ਬਿਲਕੁਲ ਫੇਲ ਹੋ ਚੁੱਕੀ ਇਹਨੂੰ ਚੁੱਕਣ ਵਾਸਤੇ। ਬਾਰ-ਬਾਰ ਮਿੰਨਤਾਂ ਕੀਤੀਆਂ, ਬਾਰ-ਬਾਰ ਲੋਕ ਹਰ ਜਗ੍ਹਾ ਧਰਨੇ ਲੱਗ ਰਹੇ ਨੇ। ਕਾਰਪੋਰੇਸ਼ਨ ਵਾਲਿਆਂ ਸਿਰਫ ਪੈਸੇ ਲੈਣ ਕਰਕੇ, ਕੋਈ ਲੈਂਦੇ ਕੰਪਨੀ ਤੋਂ ਪੈਸੇ, ਮੋਟੇ ਰਿਸ਼ਵਤ, ਤੁਹਾਨੂੰ ਪਤਾ ਕਾਰਪੋਰੇਸ਼ਨ ਕਰਪਸ਼ਨ ਹਾਊਸ ਹੈ। ਰਹਿਣਾ, ਅਬ ਸਕੂਲਾਂ ਪੜ੍ਹਨਾ ਇਸ ਵਿੱਦਿਅਕ ਅਦਾਰੇ ਦੇ ਲਾਗੇ ਨਰਕ ਬਣਿਆ ਪਿਆ। ਬੱਚੇ ਵਿਚਾਰੇ ਛੋਟੇ ਛੋਟੇ ਪੜ੍ਹਦੇ, ਮੱਖੀਆਂ ਨੇ ਉਹਨਾਂ ਦਾ ਜੀਣਾ ਹਰਾਮ ਕੀਤਾ, ਲੰਚ ਨਹੀਂ ਕਰ ਸਕਦੇ। ਪਰ ਇਹ ਕਾਰਪੋਰੇਸ਼ਨ ਏਡੇ ਬੇਸ਼ਰਮੇ ਹੋ ਗਏ ਆ, ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ, ਇਹਨਾਂ ਨੂੰ ਕੋਈ ਨਹੀਂ ਪਤਾ ਲੱਗਦਾ। ਅੱਗੇ ਇੱਕ ਸਮਾਂ ਹੁੰਦਾ ਸੀ, ਕੋਈ MP MLA ਕੋਈ ਗੱਲ ਕਰਦਾ ਸੀ, ਇਹਨਾਂ ਨੂੰ ਸ਼ਰਮ ਆਉਂਦੀ ਹੁੰਦੀ ਸੀ, ਜਾ ਕੇ ਸੋਚਦੇ ਵੀ ਸਾਡੇ ਬਾਰੇ ਕੀ ਕਹਿਣ ਡੇ, ਵੀ ਅਸੀਂ ਕੀ ਜਵਾਬ ਦੇਵਾਂਗੇ। ਸੋ ਪਰੇਸ਼ਾਨ ਨੇ ਲੋਕ, ਅੱਜ ਸਾਰਾ ਇਲਾਕਾ ਪਰੇਸ਼ਾਨ ਹੋਇਆ ਪਿਆ ਬੈਠਾ ਆ। ਬਰਸਾਤ ਆਈ ਤਾਂ ਵੀ ਇੱਥੇ ਧੂੰਆਂ ਨਿਕਲਿਆ, ਤਾਂ ਵੀ ਡੰਪ ਲੱਗ ਗਿਆ। ਔਰ ਇਸ ਵੇਲੇ ਕੋਈ ਜ਼ਿੰਦਗੀ ਨਹੀਂ ਇੱਥੇ, ਨਰਕ ਦੀ ਜ਼ਿੰਦਗੀ ਇਹਨਾਂ ਨੇ ਕੀਤੀ ਹੈ। ਸਾਰੇ ਸ਼ਹਿਰ ਦੇ ਆਲੇ ਦੁਆਲੇ ਹਾਲਾਤ ਕੀਤਾ। ਇਹਨਾਂ ਨੂੰ ਸਿਰਫ ਪੈਸੇ ਖਾਣ ਦਾ ਮਤਲਬ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹਨਾਂ ਦਾ ਉਹ ਹਾਲ ਹੋਇਆ ਪਿਆ। ਕੀ ਇੱਥੇ ਜਿਹੜੇ ਅਫਸਰ ਬੈਠੇ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ? ਕੀ ਤੰਤਰ ਨਹੀਂ ਹੈਗਾ? ਕੀ ਉਹਨਾਂ ਦੇ ਜੇਈ ਨਹੀਂ ਗੇ, ਸਫਾਈ ਸੇਵਕ ਨਹੀਂ ਗੇ? ਸਵਾਲ ਤੇ ਤਾਂ ਹੁੰਦਾ ਵੀ ਜੇ ਕਿਸੇ ਪੋਲੀਟੀਕਲ ਬੰਦੇ ਨੇ ਆਪ ਕੂੜਾ ਚੁੱਕਣਾ, ਚੁੱਕਿਆ ਨਹੀਂਗਾ। ਸਿਰਫ ਇੱਕ ਲੁੱਟ ਇਹਨਾਂ ਮਚਾਈ ਹੈ, ਸਿਰਫ ਪੈਸਾ ਇਕੱਠਾ ਕਰਨ ਦੀ। ਉਹ ਤੋਂ ਇਲਾਵਾ ਇਹਨਾਂ ਦਾ ਕੋਈ ਧਿਆਨ ਨਹੀਂ, ਕੋਈ ਸ਼ਹਿਰ ਦੇ ਵੱਲ ਧਿਆਨ ਨਹੀਂ। ਪਵਿੱਤਰ ਸਿਟੀ ਹੈ, ਕਿੰਨੇ ਲੋਕ ਦੂਰੋਂ ਆਉਂਦੇ, ਕਿੰਨੇ ਲੋਕਾਂ ਦੀਆਂ ਭਾਵਨਾ ਜੁੜੀਆਂ, ਇਹਨਾਂ ਦੇ ਦਿਮਾਗ ਤੇ ਕੋਈ ਅਸਰ ਨਹੀਂ ਹੈਗਾ। ਕੋਲੇ ਸਿਫਤੀ ਦਾ ਘਰ ਆ ਔਰ ਉਹ ਇੱਕ ਵੱਖਰੀ ਚੀਜ਼ ਹੈ, ਪਰ ਇਸ ਵੇਲੇ ਇਹਨਾਂ ਨੂੰ Amritsar ਨੂੰ ਇੱਕ ਕੂੜੇ ਦਾ ਰੂਪ ਧਾਰਨ ਕਰਤਾ ਆ। ਇਸ ਵੇਲੇ ਕੂੜੇ ਦਾ ਘਰ ਹੈ, ਕਿਉਂਕਿ ਜਿਹੜੇ ਲੋਕ ਬਾਹਰੋਂ ਆਉਂਦੇ ਆ ਉਹ ਸਾਨੂੰ ਇੰਨੀ ਕੁ ਗੱਲ ਕਰਕੇ ਜਾਂਦੇ, ਸਾਨੂੰ ਵੀ ਨਮੋਸ਼ੀ ਹੁੰਦੀ ਹੈ ਇਸ ਗੱਲ 'ਚ। ਪਰ ਉਹੀ ਗੱਲ ਹੈ ਕਿ ਅਸੀਂ ਲੋਕ ਸੌਖੇ ਮਿਲ ਜਾਂਦੇ ਆ, ਅਸੀਂ ਪੋਲੀਟੀਕਲ ਫਿਗਰ ਹੈ, ਅਸੀਂ ਲੋਕਾਂ 'ਚ ਵਿਚਰਨਾ ਹੁੰਦਾ, ਅਫਸਰ ਨੇ ਕੁਰਸੀ ਤੋਂ ਬਾਹਰ ਨਹੀਂ ਜਾਣਾ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV। ਮੇਰੇ ਨਾਲ ਅੱਜ ਮੌਜੂਦ ਨੇ MP Gurjeet Singh Aujla sir ਤੇ ਆਪਾਂ ਅੱਜ ਗੱਲਬਾਤ ਕਰਾਂਗੇ ਕੂੜੇ ਦੇ ਮੁੱਦੇ ਤੇ। ਸਤਿ ਸ਼੍ਰੀ ਅਕਾਲ ਸਰ।
ਬੇਟਾ, ਅੱਜ ਜੋ ਇੱਥੇ ਜਿੱਥੇ ਤੁਸੀਂ ਖੜੇ ਜੇ, ਇੱਥੇ ਬਹੁਤ ਵੱਡਾ ਇੱਕ ਧਰਨਾ ਲੱਗਾ ਹੈ ਔਰ ਉਸ ਧਰਨੇ ਦੇ ਵਿੱਚ ਮੈਂ ਵੀ ਸ਼ਮੂਲੀਅਤ ਕੀਤੀ ਆ। ਇਹ ਇੱਥੋਂ ਦੇ ਲੋਕਲ ਬੰਦੇ ਨੇ ਰਣਜੀਤ ਐਵਨਿਊ ਦੇ। ਸ਼ਹਿਰ ਦੇ ਚਾਰ ਚੁਫੇਰੇ ਹੀ ਕੂੜੇ ਦਾ ਬਹੁਤ ਬੁਰਾ ਹਾਲ ਆ ਔਰ ਹਰ ਜਗ੍ਹਾ ਦੇ ਉੱਤੇ ਗੰਦ ਪਿਆ ਆ। ਕਾਰਪੋਰੇਸ਼ਨ ਬਿਲਕੁਲ ਫੇਲ ਹੋ ਚੁੱਕੀ ਇਹਨੂੰ ਚੁੱਕਣ ਵਾਸਤੇ। ਬਾਰ-ਬਾਰ ਮਿੰਨਤਾਂ ਕੀਤੀਆਂ, ਬਾਰ-ਬਾਰ ਲੋਕ ਹਰ ਜਗ੍ਹਾ ਧਰਨੇ ਲੱਗ ਰਹੇ ਨੇ, ਹਰ ਸ਼ਹਿਰ ਦੇ ਚਾਰ ਚੁਫੇਰੇ ਧਰਨੇ ਲੱਗ ਰਹੇ ਨੇ। ਔਰ ਇਹ ਅੱਜ ਰਣਜੀਤ ਐਵਨਿਊ ਧਰਨਾ ਲਾਇਆ ਸੀ, ਇਹਨਾਂ ਵੀ ਬੁਲਾਇਆ ਸੀ, ਇੱਥੇ ਅਸੀਂ ਆਏ ਹਾਂ। ਔਰ ਬਾਰ-ਬਾਰ ਮੇਰੇ ਵੱਲੋਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਕੰਟੈਕਟ ਕਰਨ ਤੇ, ਬਾਰ-ਬਾਰ ਉਹਨੂੰ ਅਪਰੋਚ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਦੇਖੋ, ਆਹ ਰਣਜੀਤ ਐਵਨਿਊ ਹੈ, ਆਹ ਸਾਹਮਣੇ ਬੱਚੇ ਪੜ੍ਹਦੇ ਨੇ, ITI ਹੈ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਬਾਬਾ ਈਸ਼ਰ ਸਿੰਘ ਜੀ ਸਕੂਲ ਹੈ, ਗੁਰੂ ਘਰ ਨੇ ਇੱਥੇ ਦੋ ਤਿੰਨ, ਆਹ ਪਾਰਕ ਹੈ ਜਿੱਥੇ ਤੁਸੀਂ ਰੋਜ਼ ਐਵਨਿਊ ਪਾਰਕ 'ਚ ਸੈਰ ਕਰਦੇ ਲੋਕ, ਔਰ ਇੱਕੋ ਹੀ ਏਰੀਆ ਜਿੱਥੇ ਮਾੜਾ ਮੋਟਾ ਅਸੀਂ ਜਿਹੜਾ ਸੈਲਾਨੀ ਬਾਹਰੋਂ ਆਉਂਦਾ, ਜਦੋਂ ਅਸੀਂ ਬਾਹਰ ਘੁੰਮਣ ਜਾਂਦੇ ਉਹਨੂੰ ਇੱਕ ਏਰੀਆ ਵਿਖਾਉਂਦੇ ਵੀ ਨਹੀਂ ਆਹ ਵੇਖੋ ਸਾਡੇ ਕੋਲ ਸਾਫ਼ ਸੁਥਰਾ ਏਰੀਆ। ਉੱਥੇ ਵੀ ਇਹਨਾਂ ਨੇ ਡੰਪ ਬਣਾਤਾ ਕਾਰਪੋਰੇਸ਼ਨ ਵਾਲਿਆਂ ਸਿਰਫ ਪੈਸੇ ਲੈਣ ਕਰਕੇ। ਕੋਈ ਲੈਂਦੇ ਕੰਪਨੀ ਤੋਂ ਪੈਸੇ ਮੋਟੇ ਰਿਸ਼ਵਤ, ਤੁਹਾਨੂੰ ਪਤਾ ਕਾਰਪੋਰੇਸ਼ਨ ਕਰਪਸ਼ਨ ਹਾਊਸ ਹੈ। ਉਹ ਰਿਸ਼ਵਤ ਲੈਣ ਦੇ ਚੱਕਰ ਦੇ ਵਿੱਚ ਉਹ ਲੋਕ ਕਿਸੇ ਦੀ ਗੱਲ ਨਹੀਂ ਸੁਣਦੇ। ਇਹ ਇਹਨਾਂ ਨੇ ਡੰਪ ਬਣਾਤਾ। ਹੁਣ ਇੱਥੇ ਘਰਾਂ 'ਚ ਰਹਿਣਾ, ਸਕੂਲਾਂ ਪੜ੍ਹਨਾ ਇਸ ਵਿੱਦਿਅਕ ਅਦਾਰੇ ਦੇ ਲਾਗੇ ਨਰਕ ਬਣਿਆ ਪਿਆ ਵਾ। ਬੱਚੇ ਵਿਚਾਰੇ ਛੋਟੇ ਛੋਟੇ ਪੜ੍ਹਦੇ, ਮੱਖੀਆਂ ਨੇ ਉਹਨਾਂ ਦਾ ਜੀਣਾ ਹਰਾਮ ਕੀਤਾ, ਲੰਚ ਨਹੀਂ ਕਰ ਸਕਦੇ। ਪਰ ਇਹ ਕਾਰਪੋਰੇਸ਼ਨ ਏਡੇ ਬੇਸ਼ਰਮੇ ਹੋ ਗਏ ਆ, ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ, ਇਹਨਾਂ ਨੂੰ ਕੋਈ ਨਹੀਂ ਪਤਾ ਲੱਗਦਾ। ਅੱਗੇ ਇੱਕ ਸਮਾਂ ਹੁੰਦਾ ਸੀ ਕੋਈ MP MLA ਕੋਈ ਗੱਲ ਕਰਦਾ ਸੀ, ਇਹਨਾਂ ਨੂੰ ਸ਼ਰਮ ਆਉਂਦੀ ਹੁੰਦੀ ਸੀ, ਜਾ ਕੇ ਸੋਚਦੇ ਵੀ ਸਾਡੇ ਬਾਰੇ ਕੀ ਕਹਿਣ ਡੇ, ਵੀ ਅਸੀਂ ਕੀ ਜਵਾਬ ਦੇਵਾਂਗੇ। ਪਰ ਉਹ ਐਡੇ ਕੁ ਵੱਡੇ ਬੇਸ਼ਰਮ ਹੋ ਚੁੱਕੇ ਨੇ, ਉਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਆ ਦੇਖੋ, ਚਲੋ ਕੋਈ ਕੰਪਨੀ ਨਹੀਂ ਚੱਕ ਰਹੀ ਉਹ ਵੱਖਰਾ, ਕੰਪਨੀ ਨੂੰ ਫੈਸੀਲੇਟ ਕਰ ਰਹੇ ਆ। ਜਿੱਥੇ ਸਭ ਤੋਂ ਮਹਿੰਗੀਆਂ ਜ਼ਮੀਨਾਂ ਵੇਚੀਆਂ ਇਹਨਾਂ ਨੇ, ਉਹ ਜ਼ਮੀਨਾਂ ਦੇ ਵਿਚਕਾਏ ਜਿੱਥੇ ਮਤਲਬ ਡੰਪ ਲਵਾਇਆ ਵਾ, ਕਿਉਂਕਿ ਇਹਨਾਂ ਨੂੰ ਪੈਸੇ ਆਉਂਦੇ, ਉਹਨਾਂ ਨੂੰ ਜੇ ਦੂਰ ਖੜਨਾ ਪਊ ਉਹਨਾਂ ਨੂੰ ਪੈਟਰੋਲ ਡੀਜ਼ਲ ਲੱਗਣਾ ਹੈ। ਔਰ ਦੇਖੋ ਦੋਵੇਂ ਹਾਊਸ, ਕਾਰਪੋਰੇਸ਼ਨ ਵੀ ਔਰ ਟਰਸਟ ਵੀ, ਉਹਨਾਂ ਦੇ ਹੈੱਡ ਆਫਿਸ ਇੱਥੇ ਨੇ ਰਣਜੀਤ ਐਵਨਿਊ 'ਚ, ਆਪਣੇ ਨੱਕ ਥੱਲੇ ਕੂੜਾ ਲਵਾ ਕੇ ਬੈਠੇ। ਮਤਲਬ ਉਹਨਾਂ ਨੂੰ ਇੰਨੀ ਵੀ ਸ਼ਰਮ ਨਹੀਂ ਹੈਗੀ ਵੀ ਚਲੋ ਘੱਟੋ ਘੱਟ ਬੰਦਾ ਆਪਣਾ ਜਿੱਥੇ ਘਰ ਬਾਹਰ ਉੱਥੇ ਸਾਫ਼ ਰੱਖਦਾ ਹੀ ਹੈ ਨਾ, ਉਹ ਵੀ ਸਾਫ਼ ਨਹੀਂ ਹੈਗਾ। ਸੋ ਪਰੇਸ਼ਾਨ ਨੇ ਲੋਕ, ਅੱਜ ਸਾਰਾ ਇਲਾਕਾ ਪਰੇਸ਼ਾਨ ਹੋਇਆ ਪਿਆ ਬੈਠਾ ਆ। ਔਰ ਬਾਰ-ਬਾਰ ਮੈਂ ਪਿਛਲੇ 2 ਸਾਲਾਂ ਤੋਂ ਇਹਨਾਂ ਨੂੰ ਮਤਲਬ ਇਹ ਪਰੇਸ਼ਾਨ, ਜਦੋਂ ਕਿਉਂਕਿ ਹੁਣ ਇਹ ਬਰਸਾਤ ਆਈ ਤਾਂ ਵੀ ਇੱਥੇ ਧੂੰਆਂ ਨਿਕਲਿਆ, ਤਾਂ ਵੀ ਡੰਪ ਲੱਗ ਗਿਆ। ਔਰ ਇਸ ਵੇਲੇ ਕੋਈ ਜ਼ਿੰਦਗੀ ਨਹੀਂ ਇੱਥੇ, ਨਰਕ ਦੀ ਜ਼ਿੰਦਗੀ ਇਹਨਾਂ ਨੇ ਕੀਤੀ ਹੈ। ਸਾਰੇ ਸ਼ਹਿਰ ਦੇ ਆਲੇ ਦੁਆਲੇ ਹਾਲਾਤ ਕੀਤਾ। ਸਿਰਫ ਇੱਕ ਕੰਮ ਆ, ਇਹਨਾਂ ਨੂੰ ਸਿਰਫ ਪੈਸੇ ਖਾਣ ਦਾ ਮਤਲਬ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਇਹਨਾਂ ਦਾ ਉਹ ਹਾਲ ਹੋਇਆ ਪਿਆ, ਉਹਨਾਂ ਵਰਗਾ ਇਹਨਾਂ ਦਾ ਹਾਲ ਹੋ ਗਿਆ।
ਜਿਵੇਂ ਕਿ ਸਰ ਆਪਾਂ ਪਹਿਲੇ ਤੋਂ ਹੀ ਡੰਪ ਦੀ ਬਹੁਤ ਸਾਰਾ ਖਬਰਾਂ ਚਲਾਉਂਦੇ ਹਾਂ, ਤਾਂ ਵੇਖਦੇ ਹਾਂ ਕਿ ਡੰਪ ਇੱਕ ਐਸੀ ਬਿਮਾਰੀ ਹੈ ਜੋ ਬਹੁਤ ਸਾਰੇ ਲੋਕਾਂ ਨੂੰ ਲੈ ਡੁੱਬ ਸਕਦੀ ਹੈ। ਡੰਪ ਦੀ ਜਿਹੜੀ ਸਮੈਲ ਹੈ ਗਾਰਬੇਜ ਦੀ, ਉਹ ਹਰ ਕਿਸੇ ਨੂੰ ਬਿਮਾਰੀਆਂ ਦੇ ਨਾਲ।
ਬੇਟਾ ਡੁੱਬ ਰਿਹਾ ਸਾਰਾ, ਤੁਸੀਂ ਦੇਖੋ ਨਾ ਵੱਡੇ ਡੰਪ ਜਿੱਥੇ ਘਰਾਲੀ ਵਾਲਾ।
ਤੁਸੀਂ ਮੈਂਬਰ ਆਫ ਪਾਰਲੀਮੈਂਟ ਹੋ, ਤੁਹਾਡਾ ਕੀ ਕਹਿਣਾ, ਤੁਸੀਂ ਕਿਉਂ ਨਹੀਂ ਮੁੱਦੇ ਚੁੱਕਦੇ?
ਬੇਟਾ ਤੂੰ ਫਿਰ ਕਹਿ ਰਹੀ ਮੈਨੂੰ ਤਾਂ ਤੂੰ ਕਿਉਂ ਤੇ ਤਾਂ ਕਹਿ ਵੀ ਜਾਂ ਤੇ ਫਿਰ ਤੂੰ ਪਹਿਲੋਂ ਦੇਖਿਆ ਨਹੀਂ ਬੱਚੇ ਕੋਈ, ਤੇ ਫਿਰ ਬੱਚੇ ਜੇ ਮੁੱਦੇ ਤੂੰ ਮੇਰੇ ਚੁੱਕੇ ਨਹੀਂ ਦੇਖੇ ਤੇ ਫਿਰ ਤੂੰ ਕਿੱਦਾਂ ਕਹਿੰਦਾ ਤੂੰ ਕਿਉਂ ਨਹੀਂ ਚੱਕਦੇ?
ਨਹੀਂ, ਮੈਂ ਦੇਖਿਆ ਸੀ।
ਅੱਜ ਕਿੱਥੇ ਖੜਾ ਹੈ ਬੇਟਾ?
ਇਹ ਜਿਹੜੀ ਸਮੱਸਿਆ ਹੈ ਬਹੁਤ ਸਾਲਾਂ ਤੋਂ ਚੱਲੀ ਆ ਰਹੀ।
ਬੇਟਾ ਬੇਟਾ ਇਹ ਸਵਾਲ ਤੁਸੀਂ ਲੋਕਲ ਬਾਡੀ ਨੂੰ ਕਰੋ, ਤੁਹਾਡੇ ਸਵਾਲ ਬੜੇ, ਤੁਹਾਨੂੰ ਨਾ ਸਵਾਲ ਵੀ ਉਹਨੂੰ ਕਰਿਆ ਕਰੋ ਜਿਹੜਾ ਬੰਦਾ ਜਵਾਬਦੇਹ ਆ। ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਹਾਂ, ਲੋਕਲ ਬਾਡੀ ਕਿਹਦੇ ਅੰਡਰ ਹੈ ਦੱਸੋ? ਕਾਰਪੋਰੇਸ਼ਨ ਕਿਹਦੇ ਅੰਡਰ ਹੈ? MP ਦੇ ਅੰਡਰ ਨਹੀਂ ਗੀ, ਪਹਿਲੀ ਗੱਲ ਤੇ ਇਹ ਰੱਖੋ। ਮੈਂਬਰ ਪਾਰਲੀਮੈਂਟ ਅੰਦਰ ਕਾਰਪੋਰੇਸ਼ਨ ਨਹੀਂ ਹੈਗੀ, ਕਾਰਪੋਰੇਸ਼ਨ ਦਾ ਮਿਨਿਸਟਰ ਹੈ, ਮੇਅਰ ਹੈ। ਇਹ ਸਵਾਲ ਉਹਨਾਂ ਨੂੰ ਪੁੱਛਣੇ ਬਣਦੇ ਆ। ਆਪੋਜੀਸ਼ਨ ਦੇ ਮੁੱਦੇ ਚੁੱਕਦੀ ਹੈ। ਸਾਡੇ ਹਾਊਸ ਦਾ ਲੀਡਰ ਹੈ ਵਿਕਾਸ ਸੋਨੀ, ਕਿੰਨੀ ਵਾਰੀ ਉਹਨੇ ਧਰਨੇ ਲਾਏ ਨੇ। ਤੁਸੀਂ ਇਹ ਕਿੱਦਾਂ ਕਹਦੇ ਤੁਸੀਂ ਮੁੱਦੇ ਨਹੀਂ ਚੱਕਦੇ? ਅਸੀਂ ਮੁੱਦਾ ਚੱਕਦੇ ਆ, ਪਰ ਉਹਨਾਂ ਨੂੰ ਜੇ ਪਹਿਲੀ ਗੱਲ ਤੇ ਦੇਖੋ ਪੋਲੀਟੀਕਲ ਬੰਦੇ ਦੇ ਤੇ ਕਹਿ ਦਿੱਤਾ, ਇੱਕ ਵਾਰੀ ਨੌਕ ਡੋਰ ਕਰ ਦੋ ਬਹੁਤ ਹੁੰਦਾ ਹੈ। ਕੀ ਇੱਥੇ ਜਿਹੜੇ ਅਫਸਰ ਬੈਠੇ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ? ਕੀ ਤੰਤਰ ਨਹੀਂ ਹੈਗਾ? ਕੀ ਉਹਨਾਂ ਦੇ ਜੇਈ ਨਹੀਂ ਕਿ ਸਫਾਈ ਸੇਵਕ ਨਹੀਂ ਗੇ?
ਸਵਾਲ ਤੇ ਤਾਂ ਹੁੰਦਾ ਵੀ ਜੇ ਕਿਸੇ ਪੋਲੀਟੀਕਲ ਬੰਦੇ ਨੇ ਆਪ ਕੂੜਾ ਚੁੱਕਣਾ, ਚੁੱਕਿਆ ਨਹੀਂਗਾ। ਜਿਹੜਾ ਕੂੜਾ ਚੁੱਕਣ ਵਾਲਾ ਉਹਨੂੰ ਪੈਸੇ ਮਿਲ ਰਹੇ ਨੇ, ਜਿਹੜਾ ਉਹਦੀ ਨਿਗਰਾਨੀ ਕਰਨ ਵਾਲਾ ਉਹਨੂੰ ਪੈਸੇ ਮਿਲ ਰਹੇ, ਜਿਹੜਾ ਤਨਖਾਹ ਬਣਾ ਰਿਹਾ ਉਹਨੂੰ ਪੈਸੇ ਮਿਲ, ਫੇਰ ਕਿਉਂ ਨਹੀਂ ਵਰਕ ਹੋ ਰਿਹਾ? ਸਿਰਫ ਤੇ ਸਿਰਫ ਇੱਕ ਲੁੱਟ ਇਹਨਾਂ ਮਚਾਈ ਹੈ, ਸਿਰਫ ਪੈਸਾ ਇਕੱਠਾ ਕਰਨ ਦੀ। ਉਹ ਤੋਂ ਇਲਾਵਾ ਇਹਨਾਂ ਦਾ ਕੋਈ ਧਿਆਨ ਨਹੀਂ, ਕੋਈ ਸ਼ਹਿਰ ਦੇ ਵੱਲ ਧਿਆਨ ਨਹੀਂ। ਪਵਿੱਤਰ ਸਿਟੀ ਹੈ, ਕਿੰਨੇ ਲੋਕ ਦੂਰੋਂ ਦੇ, ਕਿੰਨੇ ਲੋਕਾਂ ਦੀਆਂ ਭਾਵਨਾ ਜੁੜੀਆਂ, ਇਹਨਾਂ ਦੇ ਦਿਮਾਗ ਤੇ ਕੋਈ ਅਸਰ ਨਹੀਂ ਹੈਗਾ।
Amritsar ਨੂੰ ਸਿਫਤੀ ਦਾ ਘਰ ਮੰਨਿਆ ਜਾਂਦਾ ਹੈ।
ਬਿਲਕੁਲ, ਇਹ ਸਿਫਤੀ ਦਾ ਘਰ ਆ ਔਰ ਉਹ ਇੱਕ ਵੱਖਰੀ ਚੀਜ਼ ਹੈ, ਪਰ ਇਸ ਵੇਲੇ ਇਹਨਾਂ ਨੂੰ Amritsar ਨੂੰ ਇੱਕ ਕੂੜੇ ਦਾ ਰੂਪ ਧਾਰਨ ਕਰਤਾ ਆ। ਇਸ ਵੇਲੇ ਕੂੜੇ ਦਾ ਘਰ ਹੈ, ਕਿਉਂਕਿ ਜਿਹੜੇ ਲੋਕ ਬਾਹਰੋਂ ਆਉਂਦੇ ਆ ਉਹ ਸਾਨੂੰ ਇੰਨੀ ਕੁ ਗੱਲ ਕਰਕੇ ਜਾਂਦੇ, ਸਾਨੂੰ ਵੀ ਨਮੋਸ਼ੀ ਹੁੰਦੀ ਹੈ ਇਸ ਗੱਲ 'ਚ। ਪਰ ਉਹੀ ਗੱਲ ਹੈ ਕਿ ਅਸੀਂ ਲੋਕ ਸੌਖੇ ਮਿਲ ਜਾਂਦੇ ਆ, ਅਸੀਂ ਪੋਲੀਟੀਕਲ ਫਿਗਰ ਹੈ, ਅਸੀਂ ਲੋਕਾਂ 'ਚ ਵਿਚਰਨਾ ਹੁੰਦਾ, ਅਫਸਰ ਨੇ ਕੁਰਸੀ ਤੋਂ ਬਾਹਰ ਨਹੀਂ ਜਾਣਾ ਹੁੰਦਾ। ਆ ਜਿਹੜੇ ਸਵਾਲ ਤੁਸੀਂ ਕੀਤੇ, ਤੁਸੀਂ ਕਮਿਸ਼ਨਰ ਨੂੰ ਕਦੀ ਕੀਤੇ ਜੇ ਵੀ ਇਹ ਕਿਉਂ ਨਹੀਂ ਚੁੱਕਦਾ? ਨਹੀਂ ਕਰਨੇ ਤੁਸੀਂ। ਤੁਸੀਂ ਵੀ ਸਾਨੂੰ ਹੀ ਕਰਨੇ, ਤੁਸੀਂ ਕਦੀ ਐਸਸੀ ਨੂੰ ਕਰਨੇ? ਨਹੀਂ ਕਰਨੇ। ਇਹ ਜਿਹੜੇ ਸਵਾਲ ਹੁੰਦੇ ਤੁਸੀਂ ਸਹੀ ਜਗ੍ਹਾ ਤੇ ਕਰੋਗੇ ਤਾਂ ਉਦੋਂ ਦੇ ਇਹਨਾਂ ਵੀ ਠੀਕ ਹੋ ਜਾਣਾ। ਹੁਣ ਡਰੱਗ ਹੈ, ਤੁਸੀਂ ਕਮਿਸ਼ਨਰ ਨੂੰ ਪੁੱਛੋ, ਐਸਐਸਪੀ ਨੂੰ ਪੁੱਛੋ ਡਰੱਗ ਕਿਉਂ ਵਿਕਦਾ, ਡੀਐਸਪੀ ਨੂੰ ਪੁੱਛੋ ਕਿਉਂ ਵਿਕਦਾ। ਤੁਸੀਂ ਪੁੱਛਣਾ ਕਿਹਨੂੰ ਜਾ ਕੇ? ਪੋਲੀਟੀਕਲ ਬੰਦੇ ਨੂੰ। ਪੋਲੀਟੀਕਲ ਬੰਦਾ ਸਿੱਧੀ ਦਖਲਅੰਦਾਜ਼ੀ ਨਹੀਂ ਕਰ ਸਕਦਾ ਹੁੰਦਾ। ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਕੋਈ ਵੀ ਹੈ ਤੰਤਰ ਆ, ਜਿੰਨਾ ਚਿਰ ਕਾਰਜ ਪ੍ਰਣਾਲੀ ਐਕਟਿਵ ਨਹੀਂ ਹੋਊਗੀ ਇਹ ਸਾਰਾ ਕੁਝ ਫੇਲ ਹੈ, ਤੇ ਕਾਰਜ ਪ੍ਰਣਾਲੀ ਟੋਟਲ ਭ੍ਰਿਸ਼ਟ ਹੋ ਚੁੱਕੀ ਹੈ।
ਜਿਵੇਂ ਕਿ ਤੁਸੀਂ ਦੇਖਿਆ ਵੀ ਆਪਾਂ MP Gurjeet Singh Aujla ਨਾਲ ਗੱਲਬਾਤ ਕੀਤੀ, ਉਹਨਾਂ ਨੇ ਬਹੁਤ ਸਾਰੇ ਮੁੱਦੇ ਜਿਹੜੇ ਕਿ ਆ ਉਹ ਚੁੱਕੇ ਤੇ ਬਹੁਤ ਸਾਰੇ ਸਖਤ ਜਿਹੜੇ ਕਿ ਉਹ ਸਵਾਲ ਕਾਰਪੋਰੇਸ਼ਨ ਤੇ ਚੁੱਕੇ। ਤੁਹਾਡਾ ਕੀ ਇਸ ਬਾਰੇ ਮਸਲਾ ਹੈ? ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਰਾਏ ਦਿਓ ਤੇ ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Great Punjab TV.